ਇੱਕ ਬਹੁਤ ਅਹਿਮ ਮੁੱਦਾ ਸਾਡੇ ਪੰਜਾਬ ਦਾ ਹਮੇਸ਼ਾ ਰਿਹਾ ਪਿਛਲੇ ਲੰਬੇ ਸਮੇਂ ਤੋਂ, ਕਿਉਂਕਿ ਅਸੀਂ ਦੇਖਿਆ ਕਿ ਜਿਹੜਾ ਬੇਅਦਬੀਆਂ ਦੇ ਬਹੁਤ ਸਾਰੇ ਕੇਸ ਪੰਜਾਬ ਦੇ ਵਿੱਚ ਹੋਏ ਨੇ। ਪੰਜਾਬ ਸਰਕਾਰ ਵੱਲੋਂ ਵੀ ਉਹਦਾ ਕਾਨੂੰਨ ਸਖਤ ਬਣਾਉਣ ਵਾਸਤੇ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਸੀ, ਪਰ ਲੇਕਿਨ ਆਈਪੀਸੀ ਦੀ ਜਿਹੜੀ ਧਾਰਾ ਚੇਂਜ ਹੋਣ ਕਰਕੇ ਉਹ ਜਿਹੜਾ ਵਿੱਚ ਵਿਚਾਲੇ ਰਹਿ ਗਿਆ, ਜਿਹਦੇ ਕਰਕੇ ਕਾਨੂੰਨ ਬਣ ਨਹੀਂ ਸਕਿਆ। ਪਰੰਤੂ ਇਹਦੇ ਵਾਸਤੇ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੇ ਸਮਾਣੇ ਭਾਈ ਗੁਰਜੀਤ ਸਿੰਘ ਜੀ ਪਿਛਲੇ ਕਈ ਮਹੀਨਿਆਂ ਤੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਟਾਵਰ ਤੇ ਚੜ੍ਹੇ ਹੋਏ ਨੇ, ਘੱਟੋ ਘੱਟ ਪੰਜ ਮਹੀਨੇ ਉਹਨਾਂ ਨੂੰ ਹੋ ਗਏ ਟਾਵਰ ਤੇ ਚੜ੍ਹਿਆਂ ਨੂੰ, ਔਰ ਕੇਂਦਰ ਸਰਕਾਰ ਕਿਸੇ ਦੀ ਕੋਈ ਸੁਣਵਾਈ ਕਰਨੀ ਨਹੀਂ ਚਾਹੁੰਦੀ। ਸੋ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਜੇ ਕੇਂਦਰ ਸਰਕਾਰ ਕੋਈ ਇਹੋ ਜਿਹਾ ਫੈਸਲਾ ਨਹੀਂ ਲੈਂਦੀ ਕੋਈ ਸਖਤ ਕਾਨੂੰਨ ਬਣਾਉਣ ਦਾ, ਜਿਹੜੀਆਂ ਸਜ਼ਾਵਾਂ ਨੇ ਉਹ ਸਖਤ ਹੋਣ। ਮੈਂ ਬੇਨਤੀ ਕਰੂੰਗਾ ਕੋਈ ਪੰਜਾਬ ਵੱਲੋਂ, ਜੇ ਪੰਜਾਬ ਸਰਕਾਰ ਵੱਲੋਂ ਕੋਈ ਇਹੋ ਜਿਹੀ ਅਮੈਂਡਮੈਂਟ ਹੁੰਦੀ ਆ, ਕੋਈ ਸਖਤ ਸਜ਼ਾਵਾਂ ਜਿਹੜੀਆਂ ਕੀਤੀਆਂ ਜਾਣ ਤਾਂ ਕਿ ਕੋਈ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸੋ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਇਸ ਤੇ ਕੋਈ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਕੋਈ ਵੀ ਇਦਾਂ ਦੀ ਜਿਹੜੀਆਂ ਘਟਨਾਵਾਂ, ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਸ ਪਾਸੇ ਵੱਲ ਕੋਈ ਮੂੰਹ ਕਰਨ ਦੀ ਕੋਸ਼ਿਸ਼ ਨਾ ਕਰੇ।
ਸਰਦਾਰ ਚੇਤਨ ਸਿੰਘ ਜੌੜੇਮਾਜਰਾ। ਬੈਠੋ ਸਿੱਧੂ ਸਾਹਿਬ।
ਧੰਨਵਾਦ ਸਪੀਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਮੈਂ ਇੱਕ ਬਹੁਤ ਅਹਿਮ ਮੁੱਦਾ ਸਾਡੇ ਪੰਜਾਬ ਦਾ ਹਮੇਸ਼ਾ ਰਿਹਾ ਪਿਛਲੇ ਲੰਬੇ ਸਮੇਂ ਤੋਂ, ਕਿਉਂਕਿ ਅਸੀਂ ਦੇਖਿਆ ਕਿ ਜਿਹੜਾ ਬੇਅਦਬੀਆਂ ਦੇ ਬਹੁਤ ਸਾਰੇ ਕੇਸ ਪੰਜਾਬ ਦੇ ਵਿੱਚ ਹੋਏ ਨੇ, ਔਰ ਪੰਜਾਬ ਸਰਕਾਰ ਵੱਲੋਂ ਵੀ ਉਹਦਾ ਕਾਨੂੰਨ ਸਖਤ ਬਣਾਉਣ ਵਾਸਤੇ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਸੀ, ਪਰ ਲੇਕਿਨ ਆਈਪੀਸੀ ਦੀ ਜਿਹੜੀ ਧਾਰਾ ਚੇਂਜ ਹੋਣ ਕਰਕੇ ਉਹ ਜਿਹੜਾ ਵਿੱਚ ਵਿਚਾਲੇ ਰਹਿ ਗਿਆ, ਜਿਹਦੇ ਕਰਕੇ ਕਾਨੂੰਨ ਬਣ ਨਹੀਂ ਸਕਿਆ। ਔਰ ਅਸੀਂ ਦੇਖਿਆ ਕਿ ਅਸੀਂ ਸਾਰੀ ਜਿਹੜਾ ਪੰਜਾਬ ਹੈ ਜਾਂ ਦੇਸ਼ ਹੈ, ਉਹ 'ਚ ਸਾਰੀ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਇੱਕੋ ਫੁਲਵਾੜੀ ਦੇ ਬੂਟੇ ਹਾਂ। ਪਰੰਤੂ ਇਹਦੇ ਵਾਸਤੇ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੇ ਸਮਾਣੇ ਭਾਈ ਗੁਰਜੀਤ ਸਿੰਘ ਜੀ ਪਿਛਲੇ ਕਈ ਮਹੀਨਿਆਂ ਤੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਟਾਵਰ ਤੇ ਚੜ੍ਹੇ ਹੋਏ ਨੇ, ਘੱਟੋ ਘੱਟ ਪੰਜ ਮਹੀਨੇ ਉਹਨਾਂ ਨੂੰ ਹੋ ਗਏ ਟਾਵਰ ਤੇ ਚੜ੍ਹਿਆਂ ਨੂੰ, ਔਰ ਕੇਂਦਰ ਸਰਕਾਰ ਕਿਸੇ ਦੀ ਕੋਈ ਸੁਣਵਾਈ ਕਰਨੀ ਨਹੀਂ ਚਾਹੁੰਦੀ। ਸੋ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਜੇ ਕੇਂਦਰ ਸਰਕਾਰ ਕੋਈ ਇਹੋ ਜਿਹਾ ਫੈਸਲਾ ਨਹੀਂ ਲੈਂਦੀ ਕੋਈ ਸਖਤ ਕਾਨੂੰਨ ਬਣਾਉਣ ਦਾ, ਜਿਹੜੀਆਂ ਸਜ਼ਾਵਾਂ ਨੇ ਉਹ ਸਖਤ ਹੋਣ।
ਮੈਂ ਬੇਨਤੀ ਕਰੂੰਗਾ ਕੋਈ ਪੰਜਾਬ ਵੱਲੋਂ, ਜੇ ਪੰਜਾਬ ਸਰਕਾਰ ਵੱਲੋਂ ਕੋਈ ਇਹੋ ਜਿਹੀ ਅਮੈਂਡਮੈਂਟ ਹੁੰਦੀ ਆ, ਕੋਈ ਸਖਤ ਸਜ਼ਾਵਾਂ ਜਿਹੜੀਆਂ ਕੀਤੀਆਂ ਜਾਣ ਤਾਂ ਕਿ ਕੋਈ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸੋ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਇਸ ਤੇ ਕੋਈ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਕੋਈ ਵੀ ਇਦਾਂ ਦੀ ਜਿਹੜੀਆਂ ਘਟਨਾਵਾਂ, ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਸ ਪਾਸੇ ਵੱਲ ਕੋਈ ਮੂੰਹ ਕਰਨ ਦੀ ਕੋਸ਼ਿਸ਼ ਨਾ ਕਰੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ।
Thank you. Bhola Grewal ji. Sir Daljit Singh ਹੈ ਨਹੀਂ, ਅੱਛਾ, ਦਲਜੀਤ ਸਿੰਘ ਭੋਲਾ ਗਰੇਵਾਲ ਜੀ ਜੀ।
ਮਾਨਯੋਗ ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਮਾਨਯੋਗ ਸਪੀਕਰ ਸਾਹਿਬ, ਮੈਂ ਧੰਨਵਾਦ ਕਰਦਾ ਚਾਹੁੰਦਾ ਸਰਕਾਰ ਦਾ। ਅੱਜ ਸਿੱਖਿਆ ਦੇ ਵਿੱਚ, ਸਕੂਲਾਂ ਦੇ ਵਿੱਚ ਕ੍ਰਾਂਤੀਕਾਰੀ ਕੰਮ ਹੋ ਰਹੇ ਨੇ ਤੇ ਅੱਜ ਜਿੱਥੇ ਵੀ ਸਕੂਲਾਂ ਜਾਂਦੇ ਆ ਤੇ ਅੱਜ ਲੰਮੇ ਸਮੇਂ ਤੋਂ ਜੋ ਕੰਮ ਹੋਏ, ਮਤਲਬ ਕਿ ਲੰਮੇ ਸਮੇਂ ਤੋਂ ਲਟਕੇ ਪਏ ਸੀ, ਅੱਜ ਸੈਂਕੜੇ ਕਰੋੜਾਂ ਰੁਪਈਆ ਸਕੂਲਾਂ 'ਤੇ ਖਰਚਿਆ ਰਿਹਾ। ਥੋੜ੍ਹੀ ਜਿਹੀ ਇੱਕ ਹੋਰ ਬੇਨਤੀ ਹੈ ਵੀ ਜਿਹੜੇ ਖਾਣਾ ਬਣਾਉਂਦੇ ਆ ਬੱਚਿਆਂ ਵਾਸਤੇ, ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਖਾਣਾ ਬਣਾਉਂਦੀਆਂ, ਉਹਨਾਂ ਨੂੰ ਸਿਰਫ ਤਿੰਨ ਹਜ਼ਾਰ ਰੁਪਈਆ ਮਹੀਨਾ ਮਿਲਦਾ, ਜਦ ਕਿ ਉਹਨਾਂ ਨੂੰ ਆਉਣ ਜਾਣ ਨੂੰ ਮੇਰੇ ਖਿਆਲ ਸੱਤ ਅੱਠ ਸੌ ਰੁਪਈਆ ਕਿਰਾਇਆ ਬ- ਲੱਗ ਜਾਂਦਾ ਵਾ। ਦੋ ਹਜ਼ਾਰ ਬਾਈ ਸੌ ਰੁਪਈਆ ਉਹਨਾਂ ਨੂੰ ਬਚਦਾ। ਤੇ ਪਰ ਗਰਮੀ ਦੇ ਵਿੱਚ ਜੋ ਹਾਲਾਤ ਮੈਂ ਦੇਖੇ ਆ ਜਾ ਕੇ ਸਕੂਲਾਂ 'ਚ, ਉਹਨਾਂ ਦਾ ਬੁਰਾ ਹਾਲ ਹੁੰਦਾ ਖਾਣਾ ਬਣਾਉਣ ਤੇ। ਸਮਝ ਲਓ ਸੈਕਿੰਡ ਮਾਂ ਬਣ ਕੇ ਉਹ ਬੱਚਿਆਂ ਨੂੰ ਪਾਲਦੀਆਂ, ਖਾਣਾ ਖਵਾਉਂਦੀਆਂ ਨੇ, ਤੇ ਉਹਨਾਂ ਵਾਸਤੇ ਤਨਖਾਹ ਜਿਹੜੀ ਉਹਨਾਂ ਦੀ ਥੋੜ੍ਹੀ ਵਧਾਈ ਜਾਵੇ, ਕਿਉਂਕਿ ਜਿਹੜੇ ਸਕੂਲ 'ਚ ਜਾਂਦੇ ਹੋ ਉਹ ਘੇਰ ਕੇ ਖੜ੍ਹ ਜਾਂਦੀਆਂ ਵੀ ਸ- ਸਕੂਲਾਂ ਵਾਸਤੇ ਇੰਨੇ ਵਧੀਆ ਕੰਮ ਕਰ ਰਹੀ ਹੈ ਸਰਕਾਰ ਤੇ ਸਾਡੇ ਵਾਸਤੇ ਵੀ ਜ਼ਰੂਰ ਸੋਚਿਆ ਜਾਵੇ। ਤੇ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਉਹਨਾਂ ਨੂੰ ਵੱਧ ਤੋਂ ਵੱਧ, ਕਿਉਂਕਿ ਉਹ ਸੈਕਿੰਡ ਮਾਂ ਵਾ ਜਿਹੜੀ ਬਲਕਿ ਅ, ਦੁਪਹਿਰੇ ਖਾਣਾ ਖਵਾਉਂਦੀ ਹੈ ਬੱਚਿਆਂ ਨੂੰ, ਤੇ ਉਹਨਾਂ ਵਾਸਤੇ ਵੱਧ ਤੋਂ ਵੱਧ ਤਨਖਾਹ ਦਿੱਤੀ ਜਾਵੇ ਤਾਂ ਕਿ ਉਹ ਵੀ ਘਰ ਦਾ ਆਪਣਾ ਗੁਜ਼ਾਰਾ ਵਧੀਆ ਕਰ ਸਕਣ।
Thank you, thank you, thank you.
ਬਹੁਤ ਧੰਨਵਾਦ।
Gajjan Majra ji.
ਅ, ਮਾਨਯੋਗ ਸਪੀਕਰ ਸਾਹਿਬ, ਮੈਂ ਸਭ ਤੋਂ ਪਹਿਲਾਂ ਡਾਕਟਰ ਬਲਬੀਰ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਮਲੇਰਕੋਟਲੇ ਨੂੰ ਐਚ ਸੀ ਸੀ ਹਸਪਤਾਲ ਦਾ ਪ੍ਰਮੋਸ਼ਨ ਕੀਤੀ ਆ। ਮੇਰੇ ਹਲਕੇ ਦੇ ਅੰਦਰ ਦੋ ਹਸਪਤਾਲ ਨੇ, ਇੱਕ ਅਮਰਗੜ੍ਹ, ਇੱਕ ਅਹਿਮਦਗੜ੍ਹ। ਜਿਹੜਾ ਅਮਰਗੜ੍ਹ ਆ, ਉਹਦੇ 'ਚ ਕਾਫੀ ਪਿੰਡ ਧੂਰੀ ਹਲਕੇ ਦੇ ਪੈਂਦੇ ਨੇ ਸੀ ਐਮ ਸਾਹਿਬ ਦਾ, ਅਤੇ ਇਹ ਜਿਹੜਾ ਅਮਰਗੜ੍ਹ ਅਹਿਮਦਗੜ੍ਹ ਹਸਪਤਾਲ ਆ, ਉਹਦੇ ਨਾਲ ਗਿੱਲਾਂ ਹਲਕਾ ਲੱਗਦਾ ਜੀ, ਅਜਾਲੀ ਸਾਹਿਬ ਦਾ ਵੀ ਹਲਕਾ ਲੱਗਦਾ ਅਤੇ ਰਾਏਕੋਟ ਵੀ ਲੱਗਦਾ, ਅਤੇ ਉਹਦੀ ਪਾਪੂਲੇਸ਼ਨ ਉੱਥੇ ਬਹੁਤ ਆ, ਪਰ ਡਾਕਟਰ ਨਹੀਂ ਹੈਗੇ। ਅਤੇ ਮੈਂ ਬੇਨਤੀ ਇਹੀ ਕਰਦਾ ਮੰਤਰੀ ਜੀ ਨੂੰ ਵੀ ਉਹਨੂੰ H C S D H ਦਾ ਦਰਜਾ ਦਿੱਤਾ ਜਾਵੇ ਅਤੇ ਉੱਥੇ ਡਾ- ਡਾਕਟਰਾਂ ਦੀ ਘਾਟ ਪੂਰੀ ਕੀਤੀ ਜਾਵੇ।
Thank you, thank you.
ਧੰਨਵਾਦ।
Sardar Jagroop Singh Gill Sahib.
ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਪੰਜਾਬ ਸਰਕਾਰ ਦਾ ਧਿਆਨ ਜਿਹੜਾ ਹੈ ਬਹੁਤ ਹੀ ਮਹੱਤਵਪੂਰਨ ਮੁੱਦੇ ਵੱਲ ਦਿਵਾਉਣਾ ਚਾਹੁੰਦਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਦੀ ਸ਼ੁੱਧਤਾ ਜਿਹੜੀ ਉਹ ਪ੍ਰਾਇਰਟੀ ਹੈ ਮਨੁੱਖ ਦੀ। ਸਾਡੇ ਬਹੁਤ ਸਾਰੇ ਸ਼ਹਿਰਾਂ ਔਰ ਪਿੰਡਾਂ ਨੂੰ ਸਰਹੰਦ ਕਨਾਲ ਦਾ ਪਾਣੀ ਪੀਣ ਲਈ ਮੁਹੱਈਆ ਕਰਦੀ ਹੈ ਸਰਹੰਦ ਕਨਾਲ। ਬਠਿੰਡਾ ਸ਼ਹਿਰ ਦੇ ਵਿੱਚ ਦੀ ਵੀ ਸਰਹੰਦ ਕਨਾਲ ਨਿਕਲਦੀ ਹੈ, ਪਰ ਉਹ ਸਰਹੰਦ ਕਨਾਲ ਦੇ ਨਾਲ ਟੋਵਾਲ ਜਾਂ ਕੋਈ ਰੋਕਾਂ ਨਾ ਹੋਣ ਕਾਰਨ ਉੱਥੇ ਹਾਦਸੇ ਵੀ ਹੋਏ ਆ, ਛੇ ਸੱਤ ਮੌਤਾਂ ਵੀ ਹੋਈਆਂ ਨੇ। ਪਰ ਦੀਵਾਲੀ ਜਾਂ ਹੋਰ ਤਿਉਹਾਰਾਂ ਤੋਂ ਬਾਅਦ ਲੋਕ ਰੋਕਣ ਦੇ ਬਾਵਜੂਦ ਵੀ ਔਰ ਛਠ ਪੂਜਾ ਤੋਂ ਬਾਅਦ ਜਿਹੜਾ ਘਰਾਂ ਦਾ ਕੂੜਾ ਜਿਹੜਾ ਅਸੀਂ ਬਾਹਰ ਕੱਢਦੇ ਹਾਂ, ਉਹ ਜਾ ਕੇ ਨਹਿਰਾਂ ਦੇ ਵਿੱਚ ਸੁੱਟਦੇ ਆ। ਔਰ ਖਾਸ ਤੌਰ ਦੇ ਉੱਤੇ ਜਿਨ੍ਹਾਂ ਲੋਕਾਂ ਦਾ ਵਿਸ਼ਵਾਸ ਟੂਣੇ ਟਾਮਣ 'ਚ ਹੈ, ਉਹ ਵੀ ਸਾਰਾ ਸਮਾਨ ਜਾ ਕੇ ਨਹਿਰ ਦੇ ਪਾਣੀ ਸੁੱਟਿਆ ਜਾਂਦਾ, ਜਿਹਦੇ ਨਾਲ ਪਾਣੀ ਪ੍ਰਦੂਸ਼ਿਤ ਹੁੰਦਾ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਜਿੱਥੋਂ ਜਿੱਥੋਂ ਦੀ ਆਬਾਦੀ ਦੇ ਵਿੱਚ ਉਹ ਨਹਿਰ ਨਿਕਲਦੀ ਹੈ, ਨਾਲੇ ਤਾਂ ਸਰਕਾਰ ਨੂੰ ਉਸ ਤੋਂ ਆਮਦਨ ਹੋ ਸਕਦੀ ਹੈ ਲੋਕਲ ਬਾਡੀ ਨੂੰ। ਮੈਂ ਲੋਕਲ ਬਾਡੀ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹਦੇ ਨਾਲ ਨਾਲ ਸੋਲਰ ਲਾਏ ਜਾ ਸਕਦੇ ਨੇ, ਜਿਹਦੇ ਨਾਲ ਉਹ ਉਹਦੀ ਫੈਂਸਿੰਗ ਵੀ ਹੋ ਜਾਏਗੀ ਔਰ ਨਾਲ ਲੱਗਦੀਆਂ ਸਥਾਨਕ ਸੰਸਥਾਵਾਂ ਨੂੰ ਉਸ ਤੋਂ ਬਿਜਲੀ ਪੈਦਾ ਹੋ ਕੇ ਜਿਹੜੀ ਜਨਰੇਟ ਬਿਜਲੀ ਹੋਈ ਉਸ ਨੂੰ ਸਟਰੀਟ ਲਾਈਟ ਵਜੋਂ ਵਰਤ ਸਕਣਗੇ।
ਠੀਕ ਹੈ।
ਮੈਂ ਸਰਕਾਰ ਦਾ ਧਿਆਨ ਇਸ ਪਾਸੇ ਵੱਲ ਦਿਵਾਉਣਾ ਚਾਹੁੰਦਾ ਕਿ ਇਸ ਦੇ ਉੱਤੇ ਤੁਰੰਤ ਕੋਈ ਕਾਰਵਾਈ ਬਣਨੀ ਹੋਣੀ ਚਾਹੀਦੀ ਹੈ ਔਰ ਸਰਹੰਦ ਕਨਾਲ ਦੇ ਨਾਲ ਬਠਿੰਡਾ ਸ਼ਹਿਰ ਨੂੰ ਫੈਂਸਿੰਗ ਕੀਤੀ ਜਾਣੀ ਹੈ, ਕੀਤੀ ਜਾਣੀ ਚਾਹੀਦੀ ਹੈ।
Thank you,
ਬਹੁਤ ਬਹੁਤ ਧੰਨਵਾਦ।
thank you.